Punjab ਸਿਆਸਤ ਦੇ ਨੁਮਾਇੰਦਿਆਂ ਵੱਲੋਂ ਇੱਕ ਦੂਜੇ ਤੇ ਸ਼ਬਦੀ ਵਾਰ ਜਾਰੀ ਹਨ ਅਤੇ ਇੱਕ ਵਾਰ ਫਿਰ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਮਜੀਠੀਆ ਵਿੱਚ ਸ਼ਬਦੀ ਜੰਗ ਸ਼ੁਰੂ ਹੋ ਗਈ ਹੈ। ਹਾਲ ਹੀ ਵਿੱਚ ਬਿਕਰਮ ਮਜੀਠੀਆ ਨੇ ਅਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਦੇ ਟੀਵੀ ਸ਼ੋਅ ਵਿੱਚ ਕੰਮ ਕਰਨ ਦੇ ਮੁੱਦੇ ਨੂੰ ਚੁੱਕਦੇ ਹੋਏ ਸਿੱਧੂ ਤੇ ਵਿਅੰਗ ਕੀਤਾ ਅਤੇ ਇਤਰਾਜ਼ਯੋਗ ਸ਼ਬਦਾਂ ਦੇ ਤੀਰ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੇ ਸਾਧੇ।
ਕੁਝ ਲੋਕ ਜਿਹੜੇ ਮੌਕਾ ਪ੍ਰਸਤ ਹੁੰਦੇ ਆ, ਜਿਹੜੇ ਚੱਪਲ ਚੱਟ ਜਿਨ੍ਹਾਂ ਨੂੰ ਤੁਹਾਡੇ ਚੈਨਲ ਬੁਲਾਉਂਦੇ, ਜਿਨ੍ਹਾਂ ਨੂੰ ਕੀ ਕੁਛ ਨਾ ਰੱਖਿਆ, ਮਿੱਟੀ ਦੀ ਢਲਾ, ਮਿੱਟੀ ਦਾ ਢਲਾ ਕਦੇ ਰੁੜਦਾ ਇੱਧਰਲੀ ਗੁਲਾਬ ਦੀ ਕਿਆਰੀ 'ਚ, ਕਦੇ ਰੁੜਦਾ ਉੱਧਰਲੀ ਗੁਲਾਬ ਦੀ ਕਿਆਰੀ 'ਚ, ਕਦੇ ਨਰਮਦਾ ਮਾਈ 'ਚ ਤਿਣਕਾ ਰੁੜਦਾ ਇਹਨੂੰ, ਕਦੇ ਰੁੜਦਾ ਉਹਨੂੰ। ਹੋਣਿਆ ਜੀ ਕੀ ਮੈਂ ਗੱਲ ਕਰਾਂ।
ਉਧਰ ਨਵਜੋਤ ਸਿੰਘ ਸਿੱਧੂ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਉਹ ਰਾਤਾਂ ਨੂੰ ਜਾਗ ਕੇ ਆਪਣੀ ਰੋਟੀ ਰੋਜ਼ੀ ਕਮਾ ਰਹੇ ਹਨ ਅਤੇ ਨਸ਼ੇ ਦਾ ਵਪਾਰ ਕਰ ਆਪਣਾ ਘਰ ਨਹੀਂ ਭਰ ਰਹੇ। ਸਿੱਧੂ ਨੇ ਮਜੀਠੀਆ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਉਹ ਰੰਗ ਰਲੀਆਂ ਨਹੀਂ ਮਨਾਉਂਦੇ, ਸਗੋਂ ਆਪਣੀ ਮਿਹਨਤ ਹੀ ਖਾਂਦੇ ਹਨ।
ਕੀ ਔਕਾਤ ਹੈ ਇਹਦੀ ਮੈਨੂੰ ਦੱਸਣ ਦੀ? ਉਹਨਾਂ ਦੀ ਜਿਹੜੀ ਇੱਜ਼ਤ ਹੈ ਤੁਸੀਂ ਦੇਖ ਹੀ ਰਹੇ ਹੋ। ਤੇ ਉਹਨਾਂ ਨੇ ਚਿੱਟਾ ਵੇਚ-ਵੇਚ ਕੇ ਆਪਣੇ ਗਨਮੈਨ, ਆਪਣੀਆਂ ਗੱਡੀਆਂ ਲਾਲ ਬੱਤੀ ਵਾਲੀਆਂ, ਅਠੱਤੀ ਲੱਖ ਰੁਪਏ ਚੋਰਾਂ ਤੋਂ ਲੈ ਲੈ ਕੇ, ਤਸਕਰਾਂ ਤੋਂ ਲੈ ਲੈ ਕੇ ਜੇ ਰੋਟੀ ਕਮਾਈ ਹੈ, ਤੇ ਸਿੱਧੂ ਉਹ ਜੀ ਰੋਟੀ ਕਮਾਉਣ ਨੂੰ ਘਿਨਾਉਣਾ ਅਪਰਾਧ ਸਮਝਦਾ। ਅਗਰ ਨਵਜੋਤ ਸਿੰਘ ਸਿੱਧੂ ਅੱਜ ਤੋਂ ਤੀਹ ਸਾਲ ਪੁਰਾਣਾ ਟੀਵੀ ਕਰਦਾ ਤੇ ਇਹਦੇ ਢਿੱਡ ਪੀੜ ਕਿਉਂ ਹੁੰਦੀ ਹੈ? ਖੁਸ਼ੀਆਂ ਹੀ ਵੰਡਦਾ ਨਾ, ਲੋਕਾਂ ਨੂੰ ਕੁੱਟਦਾ ਤਾਂ ਨਹੀਂ, ਲੋਕਾਂ ਨੂੰ ਲੁੱਟਦਾ ਤਾਂ ਨਹੀਂ, ਲੋਕਾਂ ਦੇ ਮੁਕੱਦਮੇ ਤਾਂ ਨਹੀਂ ਪਾਉਂਦਾ, ਔਰ ਲੋਕਾਂ ਨੂੰ ਹੈਰਾਨ ਤਾਂ ਨਹੀਂ ਕਰਦਾ, ਕੌਮ ਤਬਾਹ ਤਾਂ ਨਹੀਂ ਕਰਦਾ। ਜਦੋਂ ਇਹ ਲੋਕ ਦਾਰੂ ਪੀਂਦੇ ਹੁੰਦੇ ਆ ਨਾ, ਜਦੋਂ ਇਹ ਲੋਕ ਰੰਗ ਲਲੀਆਂ ਮਨਾਉਂਦੇ ਹੁੰਦੇ ਆ, ਜਦੋਂ ਪਾਰਟੀਆਂ ਕਰਦੇ ਹੁੰਦੇ ਆ, ਉਦੋਂ ਰਾਤਾਂ ਨੂੰ ਨਵਜੋਤ ਸਿੰਘ ਸਿੱਧੂ ਜਾਗ ਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ, ਤੇ ਇਹਨਾਂ ਦੇ ਢਿੱਡ ਪੀੜ ਕੀ ਹੁੰਦੀ ਹੈ? ਉਲਟਾ ਚੋਰ ਕੋਤਵਾਲ ਨੂੰ ਡਾਂਟੇ।
ਪੰਜਾਬ ਦੀ ਸਿਆਸਤ ਵਿੱਚ ਇਹ ਸ਼ਬਦੀ ਜੰਗ ਨਿਰੰਤਰ ਜਾਰੀ ਹੈ ਤੇ ਸਰਕਾਰੀ ਨੁਮਾਇੰਦੇ ਪੰਜਾਬ ਦੇ ਮੁੱਦੇ ਸੁਲਝਾਉਣ ਦੇ ਇਲਾਵਾ ਇੱਕ ਦੂਜੇ ਤੇ ਸ਼ਬਦੀ ਵਾਰ ਕਰਨ ਵਿੱਚ ਉਲਝੇ ਹੋਏ ਹਨ। Bureau report, Spokesman T V.